Harff Punjabi ਵੇਖ ਰਹੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਤੇ ਸ਼ੁਭ ਕਾਮਨਾਵਾਂ। ਪਿਆਰੇ ਵਿਦਿਆਰਥੀਓ, ਇਲੈਕਟਿਵ ਪੰਜਾਬੀ ਸਮੈਸਟਰ ਤੀਜੇ ਦੇ ਵਿੱਚ ਕਹਾਣੀ ਲੱਗੀ ਹੈ ਮੁਰਦੇ ਦੀ ਤਾਕਤ। ਹੁਣ ਇਹ ਕਹਾਣੀ ਦਾ ਨਾਮ ਪੜ੍ਹਨ ਤੋਂ ਪਤਾ ਲੱਗਦਾ ਹੈ ਕਿ ਮੁਰਦੇ ਵਿੱਚ ਕਿਹੜੀ ਤਾਕਤ ਹੈ ਜਿਸ ਨੇ ਕਿਸੇ ਦੀ ਜ਼ਿੰਦਗੀ 'ਚ ਕੋਈ ਬਦਲਾਵ ਲਿਆਂਦਾ। ਪਰ ਜਦੋਂ ਅਸੀਂ ਕਹਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ ਤਾਂ ਸਾਨੂੰ ਥੋੜ੍ਹੇ ਜਿਹੇ ਦੇਰ ਬਾਅਦ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਮੁਰਦੇ ਦੀ ਤਾਕਤ ਨਾਲ ਕਿਸ ਤਰ੍ਹਾਂ ਇੱਕ ਫੌਜੀਆਂ ਦੇ ਮਨਾਂ ਵਿੱਚ ਇੱਕ ਨਵੀਂ ਰੂਹ ਜਾਗ ਪਈ ਸੀ, ਇੱਕ ਨਵੀਂ ਚੇਤਨਾ ਆ ਗਈ ਸੀ। ਗੱਲ ਕਰੀਏ ਤਾਂ ਕੁਲਵੰਤ ਸਿੰਘ ਵਿਰਕ ਦੀ ਕਹਾਣੀ ਹੈ ਮੁਰਦੇ ਦੀ ਤਾਕਤ। ਕੁਲਵੰਤ ਸਿੰਘ ਵਿਰਕ ਕਿੱਤੇ ਵਜੋਂ ਫੌਜ ਵਿੱਚ ਅਫਸਰ ਸਨ। ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋਇਆ ਤੇ ਹਿੰਦੂ ਪਰਿਵਾਰਾਂ ਦੀਆਂ ਬਹੁਤ ਸਾਰੀਆਂ ਇਸਤਰੀਆਂ ਉਧਾਲੇ ਜਾਣ ਕਾਰਨ ਪਾਕਿਸਤਾਨ 'ਚ ਰਹਿ ਗਈਆਂ ਸਨ। ਉਹਨਾਂ ਇਸਤਰੀਆਂ ਨੂੰ ਲੱਭ ਕੇ ਉਹਨਾਂ ਨੂੰ ਆਪਣੇ ਘਰੋਂ ਘਰੀ ਪਹੁੰਚਾਉਣ ਦਾ ਕੰਮ ਸੌਂਪਦਿਆਂ ਭਾਰਤ ਸਰਕਾਰ ਨੇ ਸ਼ੇਖੂਪੁਰਾ ਵਿੱਚ ਆਪ ਨੂੰ ਅਫਸਰ ਬਣਾਇਆ, ਲਯਾਨ ਅਫਸਰ ਬਣਾਇਆ, ਜਿਹੜਾ ਕਿ ਉੱਥੇ ਉਧਾਰੀਆਂ ਹੋਈਆਂ ਔਰਤਾਂ ਨੂੰ ਵਾਪਸ ਲਿਆਉਣ ਦਾ ਕੰਮ ਕਰਦਾ ਸੀ। ਇਹ ਕਹਾਣੀ ਵੀ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਰਿਫਿਊਜੀ ਲੋਕਾਂ ਦੀ ਕੈਂਪਾਂ ਦੇ ਵਿੱਚ ਵਾਪਰੇ ਫਿਰਕੂ ਭਾਵਾਂ ਨਾਲ ਜੁੜੀ ਹੈ। ਕਹਾਣੀਕਾਰ ਨੇ ਇਸ ਵਿੱਚ ਆਪਣੇ ਆਪ ਨੂੰ ਇੱਕ ਪਾਤਰ ਵਜੋਂ ਪੇਸ਼ ਕੀਤਾ ਹੈ, ਜੋ ਕਿ ਉਸ ਵੇਲੇ ਆਪਣੀ ਡਿਊਟੀ ਤੇ ਸੀ ਤੇ ਉਸ ਕੈਂਪ ਨੇੜੇ ਇੱਕ ਸਰਕਾਰੀ ਮਕਾਨ ਵਿੱਚ ਰਹਿੰਦਾ ਸੀ। ਕਹਾਣੀ ਦਾ ਵਿਸ਼ਾ ਉੱਨੀ ਸੌ ਸੰਤਾਲੀ ਵਿੱਚ ਹੋਈ ਭਾਰਤ ਪਾਕਿਸਤਾਨ ਵੰਡ ਦੇ ਦੁਖਾਂਤ ਤੋਂ ਮਗਰੋਂ ਕਸ਼ਮੀਰ ਸੰਬੰਧੀ ਦੋਹਾਂ ਧਿਰਾਂ ਵਿੱਚ ਦੀ ਹੋਈ ਲੜਾਈ ਨਾਲ ਸੰਬੰਧਿਤ ਹੈ। ਕਹਾਣੀ ਦੀਆਂ ਘਟਨਾਵਾਂ ਦੇਸ਼ ਵੰਡ ਸਮੇਂ ਆਬਾਦੀ ਦੇ ਤਬਾਦਲੇ ਨਾਲ ਫੈਲੇ ਫਿਰਕੂ ਫਸਾਦਾਂ ਦੇ ਸਿੱਟੇ ਵਜੋਂ ਪਾਕਿਸਤਾਨ ਵਿੱਚ ਗੋਗੀਰਾ ਬ੍ਰਾਂਚ ਨਹਿਰ ਦੇ ਕੰਢੇ ਲੱਗੇ ਇੱਕ ਰਿਫਿਊਜੀ ਕੈਂਪ ਦੇ ਆਲੇ ਦੁਆਲੇ ਨਹਿਰ ਦੀਆਂ ਪਟੜੀਆਂ ਤੇ ਵਾਪਰਦੀ ਹੈ। ਕਹਾਣੀਕਾਰ ਨੇ ਰਿਫਿਊਜੀ ਕੈਂਪ ਵਿੱਚ ਰਹਿ ਰਹੇ ਲੋਕਾਂ ਦੀਆਂ ਮੁਸੀਬਤਾਂ ਤੇ ਉਹਨਾਂ ਨੂੰ ਹਰ ਸਮੇਂ ਮੌਤ ਦਾ ਡਰ ਇਸ ਕਹਾਣੀ ਦਾ ਮੁੱਖ ਵਿਸ਼ਾ ਬਣਾਇਆ। ਹੁਣ ਤੁਹਾਨੂੰ ਸਮਝ ਆ ਗਈ ਕਿ ਇਸ ਕਹਾਣੀ ਵਿੱਚ ਦੇਸ਼ ਵੰਡ ਦਾ ਦੁਖਾਂਤ ਵੀ ਪ੍ਰਤੱਖ ਤੌਰ ਤੇ ਪ੍ਰਗਟ ਕੀਤਾ ਆ, ਪਰ ਨਾਲ ਹੀ ਇੱਕ ਰਾਜਨੀਤਿਕ ਮਸਲਾ ਲਿਆ ਹੈ ਕਿ ਜਦੋਂ ਦੇਸ਼ ਵੰਡਿਆ ਗਿਆ ਤੇ ਕਸ਼ਮੀਰ ਭਾਰਤ ਦਾ ਹੈ ਜਾਂ ਪਾਕਿਸਤਾਨ ਦਾ ਹੈ, ਇਸ ਸੰਬੰਧੀ ਇੱਕ ਲੜਾਈ ਚੱਲ ਰਹੀ ਸੀ। ਉਸ ਲੜਾਈ ਦੇ ਵਿੱਚ ਧਾਰਮਿਕ ਤੌਰ ਤੇ ਕਦੀ ਕੋਈ ਮੁਸਲਮ ਵਿਅਕਤੀ ਦਾ ਨੁਕਸਾਨ ਹੁੰਦਾ, ਕਦੀ ਕਿਸੇ ਹਿੰਦੂ ਦਾ। ਤਾਂ ਇਹ ਕਹਾਣੀ ਉਸੇ ਸਾਰੇ ਹੀ ਦਾਇਰੇ ਨੂੰ ਮੁੱਖ ਰੱਖ ਕੇ ਲਿਖੀ ਗਈ ਹੈ। ਕਹਾਣੀ ਦਾ ਸਿਰਲੇਖ ਮੁਰਦੇ ਦੀ ਤਾਕਤ ਬਿਲਕੁਲ ਢੁਕਵਾਂ ਹੈ, ਕਿਉਂਕਿ ਕਹਾਣੀਕਾਰ ਨੇ ਕਹਾਣੀ ਦੇ ਅੰਤ ਵਿੱਚ ਇਸ ਗੱਲ ਨੂੰ ਪੂਰੀ ਤਰ੍ਹਾਂ ਦ੍ਰਿੜ ਕੀਤਾ ਹੈ ਕਿ ਇੱਕ ਮੁਰਦਾ ਵੇਖ ਕੇ ਫੌਜ ਅੰਦਰ ਕਿਹੜੀ ਤਾਕਤ ਆਈ।
ਧਾਰਮਿਕ ਭਾਵ ਨੂੰ ਉਭਾਰਦੀ ਹੋਈ ਕਹਾਣੀ ਮੁਸਲਮ ਫੌਜੀ ਜਿਹੜੇ ਕਿ ਸ਼ਾਸ਼ੀਆ ਧੜੇ ਦੇ ਸਨ, ਉਹਨਾਂ ਦੇ ਚਿਹਰੇ ਤੇ ਖੇੜਾ ਲਿਆ ਦਿੰਦੀ ਹੈ। ਇਹ ਅੱਗੇ ਜਾ ਕੇ ਤੁਹਾਨੂੰ ਪਤਾ ਲੱਗੇਗਾ ਕਿ ਕਹਾਣੀ ਦਾ ਐਂਡ ਦੇ ਵਿੱਚ ਕਿ ਮੁਰਦਾ ਕੌਣ ਸੀ ਤੇ ਉਹਦੀ ਕੀ ਤਾਕਤ ਸੀ। ਤੁਸੀਂ ਕਹਾਣੀ ਸੁਣਦੇ ਜਾਓ। ਕਿਉਂਕਿ ਨਹਿਰ ਵਿੱਚ ਰੁੜ ਕੇ ਆਈ ਲਾਸ਼ ਇੱਕ ਹਿੰਦੂ ਵਿਅਕਤੀ ਦੀ ਸੀ ਜੋ ਕਸ਼ਮੀਰ ਦੀ ਲੜਾਈ ਵਿੱਚ ਮਾਰਿਆ ਗਿਆ ਹੋਏਗਾ। ਇਸ ਲੜਾਈ ਨੂੰ ਵੇਖ ਕੇ ਸ਼ਾਸ਼ੀਆ, ਜਿਹੜੇ ਕਿ ਪਾਕਿਸਤਾਨੀ ਆਰਮਡ ਪੁਲਿਸ ਦੇ ਸਿਪਾਹੀ ਸਨ, ਉਹਨਾਂ ਨੂੰ ਉਤਸ਼ਾਹ ਮਿਲਦਾ ਹੈ ਕਿ ਕਸ਼ਮੀਰ ਵਿੱਚ ਹਿੰਦੂ ਲੋਕ ਹਾਰ ਰਹੇ ਹਨ ਤੇ ਮੁਸਲਮਾਨ ਲੋਕ ਜਿੱਤ ਰਹੇ ਹਨ। ਇਸ ਨਾਲ ਕਹਾਣੀ ਦਾ ਸਮੁੱਚਾ ਮਾਹੌਲ ਬਦਲ ਜਾਂਦਾ ਹੈ। ਇਸ ਕਹਾਣੀ ਦੇ ਮੁੱਖ ਤੌਰ ਤੇ ਕੋਈ ਵਿਅਕਤੀਗਤ ਪਾਤਰ, ਜਿਵੇਂ ਅਸੀਂ ਕਹੀਏ ਕਿ ਇਸ ਵਿੱਚ ਕੋਈ ਵਿਅਕਤੀ ਆ ਦਾ ਨਾਮ ਹੈ, ਵਿਅਕਤੀਗਤ ਪਾਤਰ ਨਹੀਂ ਹਨ, ਸਗੋਂ ਕਹਾਣੀ ਵਿੱਚ ਫੌਜ ਦੀਆਂ ਦੋ ਬ੍ਰਾਂਚਾਂ ਦੇ ਸਿਪਾਹੀ ਪਾਤਰਾਂ ਵਜੋਂ ਆਏ ਹਨ। ਕਿਹੜੀਆਂ-ਕਿਹੜੀਆਂ ਬ੍ਰਾਂਚਾਂ ਹਨ? ਇੱਕ ਹੈ ਸ਼ਾਸ਼ੀਆ ਬ੍ਰਾਂਚ, ਇੱਕ ਹੈ ਗੜਵਾਲੀ। ਜਿਹੜੇ ਗੜਵਾਲੀ ਹਨ ਉਹ ਭਾਰਤੀ ਫੌਜਾਂ ਦੇ ਸਮਰਥਕ ਹਨ ਤੇ ਜਿਹੜੇ ਸ਼ਾਸ਼ੀ ਹਨ ਉਹ ਪਾਕਿਸਤਾਨੀ ਆਰਮਡ ਪੁਲਿਸ ਵੱਲੋਂ ਲਾਏ ਗਏ ਪੰਜਾਹ ਸਿਪਾਹੀ ਹਨ, ਜਿਹੜੇ ਕਿ ਕੈਂਪ ਦੇ ਵਿੱਚ ਰਿਫਿਊਜੀਆਂ ਦੀ ਰਾਖੀ ਕਰਨ ਵਾਸਤੇ ਲਾਏ ਗਏ ਹਨ। ਉਹ ਪਿੰਡਾਂ ਦੀ ਰਾਖੀ ਕਰ ਰਹੇ ਸਨ। ਸ਼ਾਸ਼ੀ ਅਤੇ ਗੜਵਾਲੀ ਮੁੱਖ ਤੌਰ ਤੇ ਇਸ ਕਹਾਣੀ ਦੇ ਸਮੂਹਿਕ ਪਾਤਰਾਂ ਦੇ ਤੌਰ ਤੇ ਆਏ ਹਨ। ਕਹਾਣੀਕਾਰ ਨੇ ਸ਼ਾਸ਼ੀਆਂ ਨੂੰ ਵਧੇਰੇ ਸਖਤ ਸੁਭਾਅ ਦੇ ਦੱਸਿਆ ਹੈ, ਜਿਹੜੇ ਕਿ ਰਿਫਿਊਜ਼ੀਆਂ ਦੀ ਥਾਂ ਉਹਨਾਂ ਤੋਂ ਆਲੇ ਰਿਫਿਊਜ਼ੀਆਂ ਦੀ ਤਾਂ ਰੱਖਿਆ ਕਰਦੇ ਸੀ, ਪਰ ਨਾਲ ਦੀ ਨਾਲ ਆਲੇ ਦੁਆਲੇ ਦੇ ਪਿੰਡਾਂ ਦੀ ਰਾਖੀ ਕਰਨ ਦੀ ਆੜ ਵਿੱਚ ਜਿਹੜਾ ਵੀ ਕੋਈ ਬੰਦਾ ਕੈਂਪ ਤੋਂ ਬਾਹਰ ਨਿਕਲਦਾ ਉਹਨੂੰ ਗੋਲੀ ਮਾਰ ਦਿੰਦੇ ਸਨ। ਭਾਵ ਉਹ ਬੜੇ ਸਖਤ ਸਨ, ਬੜੇ ਮਤਲਬ ਰਿਫਿਊਜ਼ੀ ਲੋਕਾਂ ਦੀ ਰੱਖਿਆ ਕਰਨ ਲਈ ਕਹਿਣ ਨੂੰ ਸਰਕਾਰ ਨੇ ਲਾਇਆ ਸੀ, ਪਰ ਉਹ ਰਿਫਿਊਜ਼ੀਆਂ ਨੂੰ ਹੀ ਮਾਰ ਦਿੰਦੇ ਸੀ। ਤੇ ਸ਼ਾਸ਼ੀਆਂ ਦਾ ਇੰਨਾ ਸਹਿਮ ਸੀ ਕਿ ਉਹ ਜਿਹੜਾ ਵਿਅਕਤੀ ਨੂੰ ਮਾਰਦੇ ਸਨ ਉਹਦੀ ਲਾਸ਼ ਵੀ ਨਹੀਂ ਸੀ ਲੱਭਣ ਦਿੰਦੇ। ਗੜਵਾਲੀਆਂ ਤੋਂ ਲੋਕ ਉਹਨਾਂ ਸੰਬੰਧੀ ਕਈ ਸਵਾਲ ਪੁੱਛਦੇ। ਗੜਵਾਲੀ ਕੌਣ ਸਨ? ਭਾਰਤੀ ਫੌਜਾਂ ਦੇ ਸਮਰਥਕ। ਤੇ ਕਈ ਸਵਾਲ ਪੁੱਛਦੇ ਤੇ ਗੜਵਾਲੀ ਇਸ ਤੇ ਖਿਝ ਜਾਂਦੇ, ਕਿਉਂਕਿ ਕੈਂਪ ਵਾਲੇ ਸ਼ਾਸ਼ੀ ਮੁਸਲਮਾਨ ਗੜਵਾਲੀਆਂ ਨੂੰ ਕਮਜ਼ੋਰ ਸਮਝਦੇ ਸਨ। ਮਤਲਬ ਅਸਲ ਵਿੱਚ ਤਾਂ ਗੜਵਾਲੀ ਸਮਝਦਾਰ ਸੀਗੇ ਕਿ ਉਹ ਕਿਸੇ ਨੂੰ ਐਵੇਂ ਨਹੀਂ ਸੀ ਮਾਰਦੇ, ਪਰ ਸ਼ਾਸ਼ੀ ਮੁਸਲਮਾਨ ਫੌਜੀ ਜਿਹੜੇ ਕਿ ਪਾਕਿਸਤਾਨ ਵੱਲੋਂ ਲਾਏ ਗਏ ਸਨ, ਉਹ ਐਵੇਂ ਹੀ ਕਈ ਵਾਰ ਰਿਫਿਊਜੀਆਂ ਨੂੰ ਕੈਂਪ ਚੋਂ ਨਿਕਲਦਿਆਂ ਨਿਕਲਦਿਆਂ ਮਾਰ ਦਿੰਦੇ ਸਨ। ਹੁਣ ਤੁਸੀਂ ਰਿਫਿਊਜੀ ਤਾਂ ਸਮਝਦੇ ਹੋ ਨਾ ਕੌਣ ਹੁੰਦੇ ਆ? ਉਹ ਲੋਕ ਜਿਹੜੇ ਕਿਸੇ ਲੜਾਈ ਦੇ ਵਿੱਚ ਘਰੋਂ ਬੇਘਰ ਹੋ ਗਏ ਹੋਣ ਤੇ ਸਰਕਾਰ ਨੇ ਉਹਨਾਂ ਨੂੰ ਕੋਈ ਰਹਿਣ ਵਾਸਤੇ ਇੱਕ ਟਿਕਾਣਾ ਦਿੱਤਾ ਹੋਵੇ, ਉਸ ਨੂੰ ਰਿਫਿਊਜੀ ਕੈਂਪ ਕਹਿੰਦੇ ਆ। ਕਿਉਂਕਿ ਕੈਂਪ ਤੋਂ ਹੁਣ ਕੋਈ ਥੋੜੇ ਦਿਨਾਂ ਬਾਅਦ ਕੀ ਹੋਇਆ ਕਿ ਲੋਕ ਕੈਂਪ ਚੋਂ ਨਿਕਲਦੇ ਗਏ, ਹਾਲਾਤ ਆਮ ਵਰਗੇ ਹੁੰਦੇ ਗਏ, ਲੋਕਾਂ ਨੂੰ ਘਰ ਲੱਭਦੇ ਗਏ, ਲੋਕ ਜਾਂਦੇ ਗਏ ਤੇ ਕੈਂਪ ਛੋਟਾ ਹੋ ਗਿਆ। ਪਾਕਿਸਤਾਨ ਸਰਕਾਰ ਨੇ ਸ਼ਾਸ਼ੀਆਂ ਨੂੰ ਸਖਤੀ ਕਰਨ ਤੋਂ ਰੋਕ ਦਿੱਤਾ। ਤੁਹਾਨੂੰ ਮੈਂ ਉੱਪਰ ਦੱਸਿਆ ਨਾ ਕਿ ਪਹਿਲਾਂ ਜਿਹੜੇ ਸ਼ਾਸ਼ੀਆ ਸਿਪਾਹੀ ਸੀ ਉਹ ਬੜੀ ਸਖਤੀ ਕਰਦੇ ਸੀ, ਕੈਂਪ ਤੋਂ ਕਿਸੇ ਨੂੰ ਬਾਹਰ ਨਹੀਂ ਸੀ ਨਿਕਲਣ ਦਿੰਦੇ, ਜੇ ਕੋਈ ਬਾਹਰ ਨਿਕਲਦਾ ਸੀ ਉਹਨੂੰ ਗੋਲੀ ਮਾਰ ਦਿੰਦੇ ਸੀ। ਪਰ ਜਦੋਂ ਇਹ ਕੈਂਪ ਥੋੜਾ ਜਿਹਾ ਹਲਕਾ ਹੋਇਆ ਤੇ ਸ਼ਾਸ਼ੀਆਂ ਦਾ ਰੋਬ ਵੀ ਘਟ ਗਿਆ। ਉਹਨਾਂ ਦਾ ਰੋਬ ਇੰਨਾ ਘਟ ਗਿਆ ਕਿ ਚੌਕੀਦਾਰਾਂ ਵਰਗਾ ਹੀ ਉਹਨਾਂ ਦਾ ਰਹਿ ਗਿਆ ਰੋਬ। ਸ਼ਾਸ਼ੀਆਂ ਦੇ ਘਟੀਆ ਹਥਿਆਰਾਂ ਦੇ ਮੁਕਾਬਲੇ ਗੜਵਾਲੀਆਂ ਕੋਲ ਨਵੇਂ ਹਥਿਆਰ ਸਨ। ਉਹ ਆਪਣੇ ਸਿਗਨਲਰ ਤੋਂ ਨਵੀਆਂ ਖਬਰਾਂ ਸੁਣਦੇ ਰਹਿੰਦੇ। ਇਸ ਤਰ੍ਹਾਂ ਹੁਣ ਗੜਵਾਲੀਆਂ ਦੀ ਝੜ ਮੱਚ ਗਈ ਸੀ। ਉਹਨਾਂ ਨੇ ਭਾਰਤ ਸਰਕਾਰ ਦੇ ਟੈਕਨੋਲੋਜੀ ਦੀਆਂ ਬਹੁਤ ਸਾਰੇ ਸਾਧਨ ਭਾਰਤ ਸਰਕਾਰ ਨੇ ਟੈਕਨੋਲੋਜੀ ਦੇ ਬਹੁਤ ਸਾਰੇ ਸਾਧਨ ਉਹਨਾਂ ਨੂੰ ਦਿੱਤੇ ਸਨ। ਗੜਵਾਲੀ ਪਹਿਰੇਦਾਰ ਸਨ। ਇਹਨਾਂ ਕੋਲ ਨਵੇਂ ਹਥਿਆਰ, ਨਵੀਆਂ ਗੱਡੀਆਂ, ਵਧੀਆ ਵਰਦੀਆਂ ਤੇ ਹਥਿਆਰ ਵੀ ਸ਼ਾਸ਼ੀਆਂ ਨਾਲੋਂ ਵਧੀਆ ਸਨ। ਜਿਸ ਜਗ੍ਹਾ ਤੇ ਕਹਾਣੀ ਵਾਪਰਦੀ ਆ, ਉਹ ਜਗ੍ਹਾ ਕਿਹੜੀ ਆ? ਦੇਖੋ ਹੁਣ, ਉਹ ਜਗ੍ਹਾ ਕਿਹੜੀ ਆ? ਗੁਗੀਰਾ ਬ੍ਰਾਂਚ ਦੇ, ਗੁਗੀਰਾ ਨਾਂ ਦੀ ਇੱਕ ਬ੍ਰਾਂਚ ਹੈ, ਜਿਵੇਂ ਕਹਿ ਲਓ ਜਗ੍ਹਾ ਦਾ ਨਾਂ ਸਮਝ ਲਓ। ਤੇ ਉਸ ਬ੍ਰਾਂਚ ਵਿੱਚ, ਅਸਲ ਵਿੱਚ ਗੁਗੀਰਾ ਇੱਕ ਬੜੀ ਵੱਡੀ ਨਹਿਰ ਸੀ ਤੇ ਉੱਥੇ ਘਟਨਾ ਵਾਪਰੀ, ਉੱਥੇ ਆਲੇ ਦੁਆਲੇ ਕੈਂਪ ਬਣਿਆ ਹੋਇਆ। ਇਸ ਪ੍ਰਕਾਰ ਜਿੱਥੇ ਘਟਨਾ ਵਾਪਰੀ ਹੈ, ਉਹ ਇੱਕ ਡਰਾਵਨੀ ਜਗ੍ਹਾ ਹੈ। ਤੇ ਜਦੋਂ ਫਸਾਦਾਂ ਦੇ ਦਿਨ ਹਨ ਤਾਂ ਨਹਿਰਾਂ ਦਾ ਪਾਣੀ ਦੇ ਨਾਲ ਇਸ ਵਿੱਚ ਬੜੇ ਮੁਰਦੇ ਰੁੜ ਕੇ ਆਉਂਦੇ ਸਨ। ਫਿਰ ਇਹ ਕੁਝ ਚਿਰ ਬਾਅਦ ਨਹਿਰ ਬੰਦ ਹੋ ਗਈ ਸੀ। ਜਦੋਂ ਮਤਲਬ ਦੇਸ਼ ਦੀ, ਪਹਿਲਾਂ ਲੇਖਕ ਸਾਨੂੰ ਬੈਕਗ੍ਰਾਉਂਡ 'ਚ ਲੈ ਜਾਂਦਾ, ਕਹਿੰਦਾ ਜਦੋਂ ਦੇਸ਼ ਦੀ ਵੰਡ ਹੋਈ ਸੀ ਨਾ, ਤੇ ਉਸ ਵੇਲੇ ਮੁਸਲਮ ਹਿੰਦੂ ਇੱਕ ਦੂਜੇ ਦੇ ਦੁਸ਼ਮਣ ਹੋ ਗਏ ਸਨ, ਤੇ ਕਹਿੰਦਾ ਇਹਦੇ ਵਿੱਚ ਲਾਸ਼ਾਂ ਰੁੜ ਕੇ ਆਉਂਦੀਆਂ ਹੁੰਦੀਆਂ ਸੀ ਨਹਿਰ ਵਿੱਚ। ਪਰ ਹੁਣ ਕਾਫੀ ਦਿਨਾਂ ਤੋਂ ਇਹ ਨਹਿਰ ਸ਼ਾਂਤ ਸੀ, ਇਸ ਵਿੱਚ ਕੋਈ ਲਾਸ਼ ਰੁੜ ਕੇ ਨਹੀਂ ਸੀ ਆਉਂਦੀ। ਪਾਣੀ ਨਿੱਤਰਿਆ ਹੁੰਦਾ ਸੀ ਤੇ ਸਿਪਾਹੀ ਜਿਹੜੇ ਤੈਰਨਾ ਜਾਣਦੇ ਸੀ, ਉਸ ਨਹਿਰ ਦੇ ਵਿੱਚ ਨਹਾਉਂਦੇ ਸੀ। ਹੁਣ ਤੁਹਾਨੂੰ ਪਤਾ ਲੱਗਿਆ ਗੁਗੀਰਾ ਬ੍ਰਾਂਚ ਜਿਹਦੇ ਕੋਲ ਕੈਂਪ ਆ, ਉੱਥੇ ਇੱਕ ਨਹਿਰ ਆ, ਉਸ ਨਹਿਰ ਦੀ ਗੱਲ ਹੋਈ ਹੈ। ਕਹਾਣੀ ਦਾ ਪਲਾਟ ਉਦੋਂ ਅੱਗੇ ਵੱਧਦਾ ਹੈ ਜਦੋਂ ਇੱਕ ਦੁਪਹਿਰ ਵਾਲੇ ਦਿਨ ਲਾਸ਼ ਤੈਰਦੀ ਆਉਂਦੀ ਹੈ। ਹੁਣ ਕਹਾਣੀ 'ਚ ਇੱਕ ਨਾ ਮੋੜ ਆਇਆ ਕਿ ਕਹਾਣੀ ਦੇ ਵਿੱਚ ਉਹ ਨਹਿਰ, ਜਿਸ ਨਹਿਰ ਦੇ ਵਿੱਚ ਪਹਿਲਾਂ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਲਾਸ਼ਾਂ ਰੁੜਦੀਆਂ ਸਨ ਤੇ ਕੁਝ ਸਮੇਂ ਬਾਅਦ ਉਹ ਨਹਿਰ ਸ਼ਾਂਤ ਹੋ ਗਈ ਸੀ, ਸਾਫ਼ ਹੋ ਗਈ ਸੀ। ਆ ਹੁਣ ਕੀ ਹੋਇਆ ਇੱਕ ਦਿਨ ਕਿ ਦੁਪਹਿਰ ਦੇ ਸਮੇਂ ਇੱਕ ਲੈਸ਼ ਲਾਸ਼ ਤੈਰਦੀ ਆਈ। ਇਹ ਕਈ ਹਫ਼ਤਿਆਂ ਪਿੱਛੋਂ ਲਾਸ਼ ਆਈ ਸੀ, ਇਸ ਲਈ ਲੇਖਕ ਦੇ ਬੰਗਲੇ ਦੇ ਦੁਆਲੇ ਵਸਦੇ ਲੋਕਾਂ ਵਿੱਚ ਇਸ ਦਾ ਬੜਾ ਚਰਚਾ ਹੋਇਆ। ਜਿਸ ਨੇ ਸੁਣਿਆ ਉਸਨੇ ਅਗਲੇ ਨੂੰ ਦੱਸਿਆ, ਪਰ ਹੈਰਾਨੀ ਕਿਸੇ ਨੂੰ ਨਾ ਹੋਈ, ਕਿਉਂਕਿ ਪਹਿਲਾਂ ਵੀ ਤਾਂ ਨਹਿਰ ਵਿੱਚ ਲਾਸ਼ਾਂ ਰੁੜਦੀਆਂ ਸਨ ਤੇ ਲੋਕ ਅੰਦਾਜ਼ਾ ਲਾ ਰਹੇ ਸੀ ਕਿ ਇਹ ਲਾਸ਼ਾਂ ਕਸ਼ਮੀਰ ਦੀ ਲੜਾਈ ਵਿੱਚ ਮਾਰੇ ਗਏ ਆਦਮੀਆਂ ਦੀਆਂ ਹਨ। ਲੇਖਕ ਨੇ ਮਹਿਸੂਸ ਕੀਤਾ ਕਿ ਕਸ਼ਮੀਰ ਦੀ ਲੜਾਈ ਵਿੱਚ ਮਾਰੇ ਗਏ ਲੋਕਾਂ ਦੀਆਂ ਲਾਸ਼ਾਂ ਵੀ ਇੱਥੇ ਰੁੜ-ਰੁੜ ਕੇ ਆ ਸਕਦੀਆਂ ਹਨ। ਕਸ਼ਮੀਰ ਦੀ ਲੜਾਈ ਬਾਰੇ ਗੜਵਾਲੀਆਂ ਤੇ ਸ਼ਾਸ਼ੀਆਂ ਦੀਆਂ ਕਈ ਵਾਰ ਬਹਿਸਾਂ ਹੋਈਆਂ ਹਨ। ਹੁਣ ਤੁਹਾਨੂੰ ਇਹ ਵੀ ਪਤਾ ਨਾ, ਕਸ਼ਮੀਰ ਦੀ ਲੜਾਈ ਵਿੱਚ ਇੱਕ ਪਾਸੇ ਪਾਕਿਸਤਾਨ, ਇੱਕ ਪਾਸੇ ਭਾਰਤ ਆ, ਤੇ ਜਿਹੜੇ ਸ਼ਾਸ਼ੀ ਸਨ ਉਹ ਪਾਕਿਸਤਾਨ ਦੀ ਹਮਦਰਦੀ ਕਰਦੇ ਸਨ, ਜਿਹੜੇ ਕਸ਼ਮੀਰ ਜਿਹੜੇ ਗੜਵਾਲੀ ਸਨ ਉਹ ਭਾਰਤ ਨਾਲ ਹਮਦਰਦੀ ਕਰਦੇ ਸਨ। ਇਸ ਕਰਕੇ ਜਦੋਂ ਕਸ਼ਮੀਰ ਦਾ ਮਸਲਾ ਚੱਲਦਾ ਤੇ ਗੜਵਾਲੀ ਹਿੰਦੁਸਤਾਨ ਨੂੰ ਸਹੀ ਸਿੱਧ ਕਰਦੇ ਸਨ ਤੇ ਸ਼ਾਸ਼ੀ ਪਾਕਿਸਤਾਨ ਨੂੰ ਕਰਦੇ ਸਨ। ਤੇ ਸ਼ਾਸ਼ੀ ਕਹਿੰਦੇ ਕਿ ਕਸ਼ਮੀਰ ਵਿੱਚ ਹਿੰਦੁਸਤਾਨੀ ਫੌਜਾਂ ਹਾਰ ਰਹੀਆਂ ਨੇ, ਕਿਉਂਕਿ ਇਹ ਗੱਲ ਪਾਕਿਸਤਾਨੀ ਅਖਬਾਰਾਂ ਤੋਂ ਪੜ੍ਹਦੇ ਸਨ। ਗੜਵਾਲੀ ਕਿਉਂਕਿ ਹਿੰਦੁਸਤਾਨ ਦੇ ਸਮਰਥਕ ਸਨ ਤੇ ਉਹ ਆਪਣੇ ਸਿਗਨਲ ਤੇ ਵਾਇਰਲੈਸ ਸੈੱਟ ਤੇ ਰੋਜ਼ ਹਿੰਦੁਸਤਾਨੀ ਖਬਰਾਂ ਸੁਣਦੇ, ਸਾਰਿਆਂ ਨੂੰ ਦੱਸਦੇ ਸਨ ਕਿ ਹਿੰਦੁਸਤਾਨੀ ਫੌਜਾਂ ਜਿੱਤ ਰਹੀਆਂ ਹਨ। ਇਸ ਪ੍ਰਕਾਰ ਸ਼ਾਸ਼ੀਆਂ ਤੇ ਗੜਵਾਲੀਆਂ ਦੇ ਵਿੱਚ ਇਹ ਵੀ ਇੱਕ ਮਤਭੇਦ ਸੀ। ਇਹ ਉਹਨਾਂ ਦਾ ਦੇਸ਼ ਪ੍ਰੇਮ ਵੀ ਸੀ। ਉਹ ਆਪਣੇ ਦੇਸ਼ ਨੂੰ ਜਿਤਾ ਕੇ ਖੁਸ਼ੀ ਮਹਿਸੂਸ ਕਰਦੇ ਸਨ। ਸ਼ਾਸ਼ੀਆਂ ਵਿੱਚ ਹੀਣ ਭਾਵਨਾ ਵੱਧ ਗਈ ਸੀ। ਕਿਸ ਤਰ੍ਹਾਂ ਹੀਣ ਭਾਵਨਾ ਵੱਧ ਗਈ ਸੀ? ਕਿਉਂਕਿ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ ਕਿ ਪਾਕਿਸਤਾਨ ਦੇ ਵਿੱਚੋਂ ਜਿਹੜੀਆਂ ਆ ਰਹੀਆਂ ਨੇ ਖਬਰਾਂ ਕਸ਼ਮੀਰ ਵਿੱਚੋਂ ਕਿ ਉਹਦੇ ਵਿੱਚ ਪਾਕ ਭਾਰਤ ਜਿੱਤ ਰਿਹਾ ਹੈ, ਤੇ ਉਹ ਥੋੜੇ ਜਿਹੇ ਨਾ ਆਪਣੇ ਆਪ 'ਚ ਉਹਨਾਂ 'ਚ ਹੀਣ ਭਾਵਨਾ ਆ ਗਈ। ਤੇ ਉਹਨਾਂ ਦੀਆਂ ਵਰਦੀਆਂ, ਹੁਣ ਉਹਨਾਂ ਦਾ ਬਹੁਤਾ ਵਧੀਆ ਸਟੈਂਡਰਡ ਨਹੀਂ ਸੀ ਰਿਹਾ, ਵਰਦੀਆਂ ਮੈਲੀਆਂ ਹੁੰਦੀਆਂ ਸੀ, ਬੰਦੂਕਾਂ ਘਟੀਆ ਹੁੰਦੀਆਂ ਸਨ ਤੇ ਦਿਲੋਂ ਨਫ਼ਰਤ ਕਰਦੇ ਸਨ, ਤੇ ਵਧੀਆ ਬੰਦੂਕਾਂ ਜਿਹੜੀਆਂ ਸੀ ਉਹਨਾਂ ਦੇ ਕੋਲ ਨਹੀਂ ਸਨ। ਤੇ ਇੱਕ ਦਿਨ ਦੀ ਗੱਲ ਹੈ ਕਿ ਲਾਸ਼ ਨਹਿਰ ਦੇ ਵਿੱਚ ਰੁੜ ਕੇ ਆਈ। ਇਹ ਕਸ਼ਮੀਰ ਤੋਂ ਆਈ ਸੀ ਜਿੱਥੇ ਲੜਾਈ ਲੱਗੀ ਸੀ। ਇੱਕ ਜਗ੍ਹਾ ਤੇ ਖਲੋ ਕੇ ਸਾਰੇ ਸਿਪਾਹੀ ਉਸ ਲਾਸ਼ ਨੂੰ ਵੇਖਣ ਲੱਗੇ। ਇੱਕ ਸਿਪਾਹੀ ਨੇ ਕਲਪਨਾ ਕੀਤੀ ਕਿ ਇਹ ਲਾਸ਼ ਕਸ਼ਮੀਰ ਤੋਂ ਆਈ ਹੈ ਜਿੱਥੇ ਬੰਦੇ ਮਰ ਰਹੇ ਹਨ। ਜਿਸ ਬੰਦੇ ਦੀ ਲਾਸ਼ ਸੀ ਉਹ ਭਲਾ ਹਿੰਦੂ ਸੀ ਕਿ ਮੁਸਲਮਾਨ? ਉਸਨੇ ਦਿਲ ਵਿੱਚ ਸੋਚਿਆ ਤੇ ਫਿਰ ਉੱਚੀ ਕਿਹਾ, ਆਓ ਭਾਈ ਵੇਖੀਏ ਕਿ ਹਿੰਦੂ ਹੈ ਇਹ ਵਿਚਾਰਾ, ਇਹ ਜਿਹੜਾ ਰੁੜ ਕੇ ਆਇਆ ਹਿੰਦੂ ਹੈ ਕਿ ਮੁਸਲਮਾਨ। ਉਸ ਦੀ ਇਹ ਗੱਲ ਸੁਣ ਕੇ ਸਭ ਨੂੰ ਹੈਰਾਨੀ ਹੋਈ। ਇੱਕ ਰੁੜਦਾ ਆਉਂਦਾ ਬੰਦਾ ਜਿਹੜਾ ਕਿ ਪਾਣੀ ਨਾਲ ਫੁੱਲਿਆ ਹੋਇਆ ਸੀ, ਉਹਦਾ ਸਰੀਰ, ਉਹਦੀ ਚਮੜੀ ਪਿੱਲ ਪਿੱਲ ਕਰਦੀ ਸੀ, ਭਾਵ ਬੜੀ ਗਲੀ ਹੋਈ ਸੀ, ਉਹ ਹਿੰਦੂ ਹੋ ਸਕਦਾ ਕਿ ਮੁਸਲਮਾਨ? ਇਹ ਗੱਲ ਪਹਿਲਾਂ ਕਿਸੇ ਨੂੰ ਖਿਆਲ ਨਹੀਂ ਸੀ ਆਈ। ਤੇ ਸਾਰੇ ਸੋਚਣ ਲੱਗੇ ਕਿ ਜੋ ਲੜਨ ਵਾਲੇ ਬੰਦੇ ਹਿੰਦੂ ਜਾਂ ਮੁਸਲਮਾਨ ਸਨ ਤੇ ਉਹਨਾਂ ਦੀ ਨਹਿਰ ਵਿੱਚ ਰੁੜਦੇ ਮੁਰਦੇ ਵੀ ਹਿੰਦੂ ਜਾਂ ਮੁਸਲਮਾਨ ਹੋ ਸਕਦੇ ਨੇ। ਇਹ ਗੱਲ ਪਹਿਲਾਂ ਕਿਸੇ ਨੇ ਸੋਚੀ ਨਹੀਂ। ਇੱਕ ਪਲ ਵਿੱਚ ਹੀ ਸ਼ਾਸ਼ੀ ਸਿਪਾਹੀ ਨਹਿਰ ਵਿੱਚ ਵੜਿਆ। ਉਸਨੇ ਮੁਰਦੇ ਨੂੰ ਹੱਥ ਨਾਲ ਧੂਹ ਕੇ ਕੰਢੇ ਤੇ ਲਿਆਂਦਾ। ਫਿਰ ਉਸਨੇ ਉਸ ਮੁਰਦੇ ਨੂੰ ਵੇਖਣ ਲਈ ਕਿ ਹਿੰਦੂ ਹੈ ਕਿ ਮੁਸਲਮਾਨ, ਉਸ ਦੀ ਨਿੱਕਰ ਦੇ ਬਟਨ ਖੋਲ੍ਹਣੇ ਸ਼ੁਰੂ ਕੀਤੇ। ਸਾਰੇ ਉਸ ਨੂੰ ਧਿਆਨ ਨਾਲ ਵੇਖ ਰਹੇ ਸਨ ਤੇ ਉਸਨੇ ਕਿਹਾ, ਇਹ ਮੁਰਦਾ ਹਿੰਦੂ ਹੈ ਕਿਉਂਕਿ ਇਸ ਦੀ ਸੁੰਨਤ ਨਹੀਂ ਹੋਈ। ਉੱਥੇ ਖੜੇ ਸ਼ਾਸ਼ੀਆਂ ਦੇ ਚਿਹਰੇ ਖਿੜ ਗਏ ਤੇ ਗੜਵਾਲੀ ਨਿਸ਼ਾ ਨਿਰਾਸ਼ ਹੋ ਗਏ। ਹਿੰਦੂ ਸੀ ਵਿਚਾਰਾ, ਇਹ ਕਹਿ ਕੇ ਸ਼ਾਸ਼ੀਆਂ ਦੇ ਚਿਹਰੇ ਤੇ ਖੁਸ਼ੀ ਆ ਗਈ। ਹੁਣ ਸੁੰਨਤ ਦੀ ਰਸਮ ਵਿੱਚ ਅਕਸਰ ਜਿਹੜੀ ਮੁਸਲਮਾਨ ਧਰਮ 'ਚ ਕੀਤੀ ਜਾਂਦੀ ਹੈ, ਜਿਸ ਵਿੱਚ ਕਿਸੇ ਵੀ ਜਿਹੜਾ ਬੱਚਾ ਹੈ, ਉਸਦੇ ਜੇਕਰ ਖਾਸ ਕਰਕੇ ਜਿਹੜਾ ਲੜਕਾ ਹੈ, ਉਸਦੇ ਜਿਹੜਾ ਲਿੰਗ ਹੈ ਉੱਥੇ ਕੋਈ ਨਾ ਕੋਈ ਧਾਰਮਿਕ ਰਸਮ ਦੇ ਅਨੁਸਾਰ ਕੋਈ ਰਸਮ ਕੀਤੀ ਜਾਂਦੀ ਹੈ ਤੇ ਉਸ ਤੋਂ ਅੰਦਾਜ਼ਾ ਲੱਗ ਜਾਂਦਾ ਕਿ ਕੋਈ ਵੱਡੇ ਹੋਣ ਤੱਕ ਕਿ ਇਹ ਵੀ ਪਤਾ ਲੱਗ ਜਾਂਦਾ ਹੈ ਕਿ ਉਹ ਮੁਸਲਮਾਨ ਸੀ ਜਾਂ ਹਿੰਦੂ। ਤਾਂ ਜਦੋਂ ਉਹਨਾਂ ਨੇ ਉਸ ਮੁੰਡੇ ਦੀ ਲਾਸ਼ ਦੀ ਨਿੱਕਰ ਖੋਲ ਕੇ ਇਹ ਸਿੱਧ ਕਰ ਲਿਆ ਕਿ ਉਹ ਲਾਸ਼ ਜਿਹੜੀ ਹੈ ਉਹ ਇੱਕ ਹਿੰਦੂ ਦੀ ਹੈ, ਤੇ ਸ਼ਾਸ਼ੀਆਂ ਦੇ ਚਿਹਰੇ ਖਿੜ ਗਏ, ਕਿਉਂਕਿ ਸ਼ਾਸ਼ੀਆਂ ਨੂੰ ਸ਼ਾਸ਼ੀ ਮੁਸਲਮਾਨ ਹਮ ਤਬਕੇ ਨਾਲ ਹਮਦਰਦੀ ਰੱਖਦੇ ਸਨ ਤੇ ਉਹਨਾਂ ਨੂੰ ਚੰਗਾ ਲੱਗਾ ਕਿ ਹੁਣ ਅਸੀਂ ਹਿੰਦੁਸਤਾਨ ਨੂੰ ਹਰਾ ਸਕਦੇ ਹਾਂ ਤੇ ਅਸੀਂ ਹਿੰਦੁਸਤਾਨ ਤੋਂ ਵਧੀਆ ਹਾਂ। ਉਹ ਉਸ ਮੁਰਦੇ ਨੂੰ ਵੇਖ ਕੇ ਉਹਨਾਂ ਦੇ ਅੰਦਰ ਇੱਕ ਨਵੀਂ ਤਾਕਤ ਆ ਗਈ ਕਿ ਉਹ ਜਿੱਤ ਰਹੇ ਹਨ। ਇਸ ਕਹਾਣੀ ਦੇ ਜੋ ਘਟਨਾ ਹੈ ਦੱਸਦੀ ਹੈ ਕਿ ਸ਼ਾਸ਼ੀ ਜਿਨ੍ਹਾਂ ਦਾ ਹੌਸਲਾ ਢਹਿ ਢੇਰੀ ਹੋ ਗਿਆ ਸੀ, ਜਦੋਂ ਉਹਨਾਂ ਨੂੰ ਇਸ ਗੱਲ ਦਾ ਅਨੁਮਾਨ ਲੱਗਿਆ ਕਿ ਜਿਹੜਾ ਵਿਅਕਤੀ ਰੁੜ ਕੇ ਆਇਆ ਉਹ ਹਿੰਦੂ ਹੈ ਤੇ ਕਸ਼ਮੀਰ ਵਿੱਚ ਮੁਸਲਮਾਨਾਂ ਦੀ ਜਿੱਤ ਹੋ ਰਹੀ ਹੈ ਤੇ ਹਿੰਦੂ ਫੌਜਾਂ ਦੀ ਹਾਰ ਹੋ ਰਹੀ ਹੈ, ਇਸ ਗੱਲ ਤੇ ਉਹਨਾਂ ਦੇ ਅੰਦਰ ਇੱਕ ਨਵੀਂ ਸ਼ਕਤੀ ਪੈਦਾ ਹੋ ਗਈ। ਉਹਨਾਂ ਦਾ ਸਾਰਾ ਸਹਿਮ ਦੂਰ ਹੋ ਗਿਆ, ਉਹਨਾਂ ਦੀਆਂ ਬੈਰਕਾਂ ਦਾ ਵਾਯੂਮੰਡਲ ਬਦਲ ਗਿਆ। ਉਹ ਹੁਣ ਕਵਾਲੀਆਂ ਗਾਉਂਦੇ, ਬੋਲੀਆਂ ਪਾਉਂਦੇ। ਉਸ ਮੁਰਦੇ ਨੇ ਮਾਨੋ ਜਿਵੇਂ ਉਹਨਾਂ ਵਿੱਚ ਨਵੀਂ ਜਾਨ ਪਾ ਦਿੱਤੀ। ਅਸਲ ਵਿੱਚ ਲੇਖਕ ਮਨੁੱਖ ਦੀ ਅਚੇਤ ਮਨੋਸਥਿਤੀ ਵੱਲ ਸੱਚ ਪੇਸ਼ ਕਰਦਾ ਹੈ ਕਿ ਬੰਦੇ ਦੇ ਅੰਦਰ ਦੀ ਤਾਕਤ ਉਸਦਾ ਉਸਦੀ ਐਨਰਜੀ ਦਾ ਆਧਾਰ ਬਣਦੀ ਹੈ ਤੇ ਉਹਦੀ ਕਮਜ਼ੋਰੀ ਦਾ ਵੀ ਆਧਾਰ ਬਣਦੀ ਹੈ। ਬੰਦੇ ਦੀ ਧਰਮ ਤੇ ਜਾਤ ਕਰਕੇ ਇੱਕ ਵਿਸ਼ੇਸ਼ ਸਮਾਜਿਕ ਹੋਂਦ ਹੈ। ਮੁਰਦਾ ਤਾਂ ਮੁਰਦਾ ਹੀ ਹੈ, ਪਰ ਇਹ ਕੁਝ ਜਿਉਂਦਿਆਂ ਨੂੰ ਮਰਿਆ ਸਮਾਨ ਕਰ ਦਿੰਦਾ ਹੈ ਤੇ ਕੁਝ ਮਰਿਆਂ ਨੂੰ ਜਿਉਂਦਿਆਂ ਸਮਾਨ। ਵਿਰਕ ਮਨੋਸਥਿਤੀ ਦਾ ਚਿਤੇਰਾ ਹੈ। ਉਸ ਦਾ ਜਿਹਾ ਚਿੱਤਰ ਕਦੀ ਵੀ ਆਪਣੇ ਸਮਾਜਿਕ ਇਤਿਹਾਸਕ ਪਿਛੋਕੜ ਤੋਂ ਟੁੱਟਿਆ ਨਹੀਂ। ਇਹ ਵਿਰਕ ਦੀ ਕਹਾਣੀ ਕਲਾ ਦੀ ਵਿਸ਼ੇਸ਼ ਖਾਸੀਅਤ ਹੈ। ਵਿਰਕ ਦੀ ਕਹਾਣੀ ਕਲਾ ਦੀ ਇੱਕ ਹੋਰ ਵਿਸ਼ੇਸ਼ਤਾ ਹੈ, ਇਹ ਕਹਾਣੀ ਅੰਤਲੇ ਪੜਾਅ ਤੇ ਜਾ ਕੇ ਪੂਰੀ ਤਰ੍ਹਾਂ ਖੋਲ੍ਹਦੀ ਹੈ ਤੇ ਕੇਂਦਰੀ ਅਰਥ ਸਜਾਉਂਦੀ ਹੈ। ਇਸੇ ਲਈ ਕੁਲਵੰਤ ਸਿੰਘ ਵਿਰਕ ਨੂੰ ਪੰਜਾਬੀ ਕਹਾਣੀ ਦਾ ਬਾਦਸ਼ਾਹ ਕਿਹਾ ਜਾਂਦਾ ਹੈ। ਉਸ ਦੀਆਂ ਕਹਾਣੀਆਂ ਦਾ ਅੰਤ ਇੱਕਦਮ ਹੋ ਜਾਂਦਾ ਹੈ ਤੇ ਅੰਤ ਵਿੱਚ ਕੋਈ ਨਾ ਕੋਈ ਸੁਝਾਅ ਜਾਂ ਵਿਸ਼ੇਸ਼ ਕਥਨ ਵੱਲ ਧਿਆਨ ਦਿਵਾਇਆ ਜਾਂਦਾ ਹੈ। ਸਮੁੱਚੇ ਤੌਰ ਤੇ ਕਹਾਣੀ ਰਾਜਨੀਤਿਕ ਅਤੇ ਧਾਰਮਿਕ ਵਿਸ਼ੇ ਨਾਲ ਸੰਬੰਧਿਤ ਹੈ, ਪਰ ਪਾਤਰਾਂ ਦੀ ਮਨੋਸਥਿਤੀ ਨਾਲ ਵੀ ਜੁੜੀ ਹੈ ਕਿ ਸ਼ਾਸ਼ੀ ਸਿਪਾਹੀਆਂ ਅੰਦਰ ਨਿਰਾਸ਼ਾ ਤੋਂ ਖੁਸ਼ੀ ਤੱਕ ਪਹੁੰਚਣ ਦਾ ਕਾਰਨ ਇਹ ਮੁਰਦਾ ਵਿਅਕਤੀ ਹੋ ਸਕਦਾ ਹੈ। ਇਹੋ ਹੀ ਇਸ ਕਹਾਣੀ ਦਾ ਦੀ ਵਿਸ਼ੇਸ਼ਤਾ ਹੈ। ਕਹਾਣੀ ਵਿੱਚ ਵਾਰਤਾਲਾਪ ਬਹੁਤ ਘੱਟ ਹਨ। ਕਹਾਣੀ ਸੁਣਾਈ ਗਈ ਹੈ। ਭਾਸ਼ਾ ਸਰਲ, ਸਧਾਰਨ ਅਤੇ ਮੁਹਾਵਰੇਦਾਰ ਹੈ। ਇਸ ਕਹਾਣੀ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਪਿੱਛੋਂ ਲੱਗੀ ਕਸ਼ਮੀਰ ਦੀ ਜੰਗ ਨਾਲ ਨਹਿਰਾਂ ਵਿੱਚ ਰੁੜਦੀਆਂ ਆਉਂਦੀਆਂ ਲਾਸ਼ਾਂ ਤੇ ਭਾਰਤ ਪਾਕ ਵੰਡ ਦਾ ਦੁਖਾਂਤ, ਰਫਿਊਜੀਆਂ ਦੇ ਕੈਂਪ ਦੀਆਂ ਸਮੱਸਿਆਵਾਂ, ਲੋਕਾਂ ਦੀਆਂ ਮੁਸੀਬਤਾਂ ਦਾ ਚਿੱਤਰਣ ਵੀ ਮਿਲਦਾ ਹੈ। ਅਸਲ ਵਿੱਚ ਇਹ ਕਹਾਣੀ ਸਾਨੂੰ ਧਾਰਮਿਕ ਭੇਦਭਾਵ ਤੋਂ ਜਾਣੂ ਕਰਾਉਂਦੀ ਹੈ ਕਿ ਸ਼ਾਸ਼ੀ ਜਿਹੜੇ ਸਨ, ਉਹ ਮੁਸਲਮਾਨ ਪੁਲਿਸ, ਆਰਮਡ ਪੁਲਿਸ ਦੇ ਸਿਪਾਹੀ ਸਨ ਤੇ ਗੜਵਾਲੀ ਹਿੰਦੁਸਤਾਨ ਦੇ ਸਨ, ਤੇ ਦੋਵੇਂ ਇੱਕ ਜਗ੍ਹਾ ਤੇ ਕੈਂਪਾਂ ਦੀ, ਆਪਣੇ ਆਪਣੇ ਕੈਂਪਾਂ ਦੀ ਰੱਖਿਆ ਕਰ ਰਹੇ ਸਨ, ਇੱਕ ਜਗ੍ਹਾ ਤੇ ਰਿਫਿਊਜੀ ਕੈਂਪਾਂ ਦੀ। ਤੇ ਉਸ ਕੈਂਪ ਦੇ ਨੇੜੇ ਜਿਹੜੀ ਨਹਿਰ ਚੱਲਦੀ ਸੀ, ਉਹ ਨਹਿਰ ਦੇ ਵਿੱਚ ਉੱਨੀ ਸੌ ਸੰਤਾਲੀ ਵੇਲੇ ਵੀ ਲਾਸ਼ਾਂ ਰੁੜ ਕੇ ਆਉਂਦੀਆਂ ਸਨ, ਤੇ ਜਦੋਂ ਕਸ਼ਮੀਰ ਦੀ ਜੰਗ ਲੱਗੀ, ਉਸ ਕਸ਼ਮੀਰ ਦੇ ਲਈ ਭਾਰਤ ਪਾਕਿਸਤਾਨ ਲੜ ਰਹੇ ਸਨ, ਤੇ ਉਸ ਵੇਲੇ ਵੀ ਲਾਸ਼ਾਂ ਰੁੜ ਕੇ ਉਸ ਨਹਿਰ 'ਚ ਆਉਂਦੀਆਂ ਸਨ। ਤੇ ਜਦੋਂ ਇੱਕ ਦਿਨ ਹਿੰਦੂ ਵਿਅਕਤੀ ਦੀ ਲਾਸ਼ ਰੁੜ ਕੇ ਆਈ, ਤਾਂ ਮੁਸਲਮਾਨ ਫੌਜੀ ਸ਼ਾਸ਼ੀਆਂ ਦੇ ਅੰਦਰ ਇੱਕ ਹੌਸਲਾ ਆ ਗਿਆ ਕਿ ਉਹ ਹਿੰਦੁਸਤਾਨ ਨੂੰ ਹਰਾ ਰਹੇ ਹਨ, ਤੇ ਉਹ ਉਹਨਾਂ ਦੇ ਅੰਦਰ ਇੱਕ ਨਵੀਂ ਸ਼ਕਤੀ ਮੁਰਦੇ ਨੇ ਭਰ ਦਿੱਤੀ। ਇਹੀ ਇਸ ਕਹਾਣੀ ਦਾ ਕੇਂਦਰੀ ਵਿਸ਼ਾ ਕਹਿ ਸਕਦੇ ਹਾਂ। ਹਰਫ ਪੰਜਾਬੀ ਨਾਲ ਜੁੜਨ ਲਈ ਧੰਨਵਾਦ।